ਮਤਲਬ ਕਿ ਇੱਥੇ ਬੱਚਿਆਂ ਨੂੰ ਇੰਨਾ ਕੁ ਐਫੀਸ਼ੀਐਂਟ ਬਣਾਉਣਾ ਚਾਹੀਦਾ ਹੈ ਕਿ ਉਹਨਾਂ ਨੇ ਜੇ ਗ੍ਰੈਜੂਏਸ਼ਨ ਤੋਂ ਬਾਅਦ ਵੀ ਕੋਈ ਜੋਬ ਕਰਨੀ ਹੈ ਤਾਂ ਉਹ ਆਪਣੀ ਕਰ ਸਕਣ।
ਪ੍ਰਾਈਵੇਟ ਯੂਨੀਵਰਸਿਟੀਜ਼ ਜਿਹੜੀਆਂ ਉਹ ਬਹੁਤ ਜ਼ਿਆਦਾ ਚਾਰਜ ਕਰ ਰਹੀਆਂ। ਹਰ ਇੱਕ ਦਾ ਫਾਈਨੈਂਸ਼ੀਅਲ ਬੈਕਗਰਾਉਂਡ ਇੰਨਾ ਅਲਾਓ ਨਹੀਂ ਕਰਦਾ, ਉਹ ਅਫੋਰਡ ਨਹੀਂ ਕਰ ਸਕਦੇ। ਸੋ ਮੇਰੇ ਅਕੋਰਡਿੰਗ ਗਵਰਨਮੈਂਟ ਨੂੰ ਇਨੀਸ਼ੀਏਟਿਵਸ ਪ੍ਰਾਈਵੇਟ ਸੈਕਟਰ ਵਿੱਚ ਵੀ ਲੈਣੇ ਚਾਹੀਦੇ ਆ ਕਿ ਰੀਜ਼ਨੇਬਲ ਫੀਸਾਂ ਹੋਣ ਤੇ ਸਾਰੇ ਬੱਚੇ ਇੱਥੇ ਇੱਥੇ ਹੀ ਪੜ੍ਹ ਸਕਣ, ਉਹਨਾਂ ਨੂੰ ਫੋਰਨ ਜਾਣਾ ਨਾ ਪਵੇ।
ਆਪਾਂ ਨੂੰ ਪ੍ਰੈਕਟੀਕਲ ਨੌਲੇਜ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ। ਕੁਝ ਮਾਰਕਸ, ਕੁਝ ਪਰਸੈਂਟੇਜ ਜਿਹੜੀ ਆਪਣੀ ਹੁੰਦੀ ਹੈ ਬ- ਇੱਕ ਬੱਚੇ ਦੀ, ਉਹ ਪ੍ਰੈਕਟੀਕਲ ਨੌਲੇਜ ਦੀ ਵੀ ਹੋਣੀ ਚਾਹੀਦੀ ਹੈ ਕਿ ਬੱਚੇ ਨੇ ਕਿੰਨਾ ਪ੍ਰੈਕਟੀਕਲੀ ਉਹ ਚੀਜ਼ ਨੂੰ ਕੀਤਾ ਬੈਂਕਿੰਗ ਸੈਕਟਰ 'ਚ ਜਾ ਕੇ, ਇੰਡਸਟਰੀਜ਼ ਵਿੱਚ ਜਾ ਕੇ।
ਬਜਟ ਦੇ ਵਿੱਚ ਤੁਸੀਂ ਇਹ ਮੰਗ ਕਰਦੇ ਹੋ ਵੀ ਇਹ ਹੋਣੀ ਚਾਹੀਦੀ ਹੈ?
ਹਾਂਜੀ, ਇਸ 'ਚ ਵੀ ਐਜੂਕੇਸ਼ਨ 'ਚ ਇਹ ਵੀ ਇਨਕਲੂਡ ਕਰਨਾ ਚਾਹੀਦਾ ਉਹਨਾਂ ਨੂੰ ਕਿ ਬੱਚੇ ਨੂੰ ਪ੍ਰੈਕਟੀਕਲ ਨੌਲੇਜ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ।
ਹਰ ਸਾਲ ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਜਾਂਦਾ ਹੈਗਾ ਔਰ ਲੋਕਾਂ ਨੂੰ ਬਹੁਤ ਉਮੀਦਾਂ ਹੁੰਦੀਆਂ ਨੇ ਇਸ ਬਜਟ ਤੋਂ ਕਿ ਇਸ ਵਾਰ ਜਿਹੜਾ ਹੈਗਾ ਕੁਛ ਨਾ ਕੁਛ ਰਾਹਤ ਮਿਲੇਗੀ। ਜੀ ਹਾਂ, ਬਿਲਕੁਲ, ਕੁਛ ਹੀ ਦਿਨਾਂ ਬਾਅਦ ਜਿਹੜਾ ਹੈਗਾ ਫਿਰ ਚੌਵੀ ਪੱਚੀ ਦਾ ਕੇਂਦਰ ਸਰਕਾਰ ਵੱਲੋਂ ਜਿਹੜਾ ਬਜਟ ਪੇਸ਼ ਕੀਤਾ ਜਾਣਾ ਹੈਗਾ, ਉਹਨੂੰ ਲੈ ਕੇ ਖਾਸ ਕਰ ਜਿਸ ਤਰੀਕੇ ਨਾਲ ਇਸ ਵੇਲੇ ਜਿਹੜਾ ਹੈਗਾ ਹਿੰਦੁਸਤਾਨ ਦੇ ਬੱਚੇ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਵਾਸਤੇ ਜਾ ਰਹੇ ਨੇ। ਲਗਾਤਾਰ ਕਾਲਜਾਂ ਦੀ ਗੱਲ ਕਰੀਏ, ਸਕੂਲਾਂ ਦੀ ਗੱਲ ਕਰੀਏ ਤਾਂ ਉੱਥੋਂ ਦੀ ਸਟਰੈਂਥ ਜਿਹੜੀ ਹੈਗੀ ਹੈ ਘਟਦੀ ਜਾ ਰਹੀ ਹੈਗੀ ਹੈ ਔਰ ਬੱਚੇ ਵਿਦੇਸ਼ਾਂ ਨੂੰ ਜਾ ਰਹੇ ਨੇ। ਕੀ ਕਾਰਨ ਹੈ ਵਿਦੇਸ਼ਾਂ ਜਾਣ ਦਾ ਔਰ ਬੱਚੇ ਜਿਹੜੇ ਹੈਗੇ ਨੇ ਕੀ ਮੰਗ ਕਰਦੇ ਨੇ ਇਸ ਬਜਟ ਦੇ ਵਿੱਚ ਸਰਕਾਰ ਤੋਂ? ਲਗਾਤਾਰ ਬੱਚੇ ਵਿਦੇਸ਼ਾਂ ਜਾ ਰਹੇ ਨੇ ਹਰ ਸਟੱਡੀ ਵਾਸਤੇ, ਕੀ ਮੰਗ ਕਰਦੇ ਹੋ ਕਿ ਬਜਟ 'ਚ ਖਾਸ ਕਰ ਸਟੂਡੈਂਟਸ ਵਾਸਤੇ ਕੀ ਹੋਣਾ ਚਾਹੀਦਾ?
ਸਾਡੀ ਫਾਈਨਾਂਸ ਮਿਨਿਸਟਰ ਨਿਰਮਲਾ ਸੀਤਾਰਮਨ ਤੋਂ ਇਹੀ ਬੇਨਤੀ ਹੈ ਕਿ ਉਹ ਹੋਰ ਓਪਰਚੁਨਿਟੀਜ਼ ਕੀ ਹੈ ਬੱਚਿਆਂ ਨੂੰ ਪ੍ਰੋਵਾਈਡ ਕਰਨ, ਤਾਂ ਕਿ ਉਹਨਾਂ ਨੂੰ ਇੰਟਰਨਸ਼ਿਪ ਦਿੱਤੀ ਜਾਵੇ, ਉਹਨਾਂ ਨੂੰ ਪ੍ਰੈਕਟੀਕਲ ਨੌਲੇਜ ਦਿੱਤੀ ਜਾਵੇ, ਤਾਂ ਕਿ ਉਹ ਗ੍ਰੈਜੂਏਸ਼ਨ ਤੋਂ ਬਾਅਦ ਵੀ ਇੰਨੇ ਸੈਲਫ ਐਫੀਸ਼ੀਐਂਟ ਹੋਣ ਕਿ ਉਹਨਾਂ ਨੂੰ ਜੋਬਸ ਮਿਲਣ ਅਤੇ ਉਹਨਾਂ ਨੂੰ ਜੋਬ ਓਪਰਚੁਨਿਟੀਜ਼ ਪ੍ਰੋਵਾਈਡ ਕੀਤੀਆਂ ਜਾਣ। ਜਿਵੇਂ ਮਤਲਬ ਜੇ ਬਾਹਰ ਕੋਈ ਸਟੱਡੀ ਕਰਦੇ ਆ ਤਾਂ ਉਸ ਤੋਂ ਬਾਅਦ ਜੋ ਜੋਬ ਓਪਰਚੁਨਿਟੀਜ਼ ਹੁੰਦੀਆਂ ਐਜ਼ ਕੰਪੇਅਰ ਟੂ ਆਪਣੀ ਕੰਟਰੀ 'ਚ ਬਹੁਤ ਡਿਫਰੈਂਸ ਹੈ। ਅਤੇ ਮਤਲਬ ਕਿ ਇੱਥੇ ਬੱਚਿਆਂ ਨੂੰ ਇੰਨਾ ਕੁ ਐਫੀਸ਼ੀਐਂਟ ਬਣਾਉਣਾ ਚਾਹੀਦਾ ਹੈ ਕਿ ਉਹਨਾਂ ਨੇ ਜੇ ਗ੍ਰੈਜੂਏਸ਼ਨ ਤੋਂ ਬਾਅਦ ਵੀ ਕੋਈ ਜੋਬ ਕਰਨੀ ਹੈ ਤਾਂ ਉਹ ਆਪਣੀ ਕਰ ਸਕਣ।
ਬਿਲਕੁਲ ਜੀ, ਇਹਨਾਂ ਦੀ ਮੰਗ ਹੈਗੀ ਹੈ ਕਿ ਗ੍ਰੈਜੂਏਸ਼ਨ ਤੋਂ ਬਾਅਦ ਜੇ ਜੌਬ ਇੱਥੇ ਕਰਨੀ ਹੋਵੇ ਤਾਂ ਉਹਨਾਂ ਦੀ ਜੌਬ ਆ ਜਿਹੜੀ ਉਹਨਾਂ ਨੂੰ ਅਪਰਚੂਨਿਟੀ ਮਿਲ ਸਕੇ। ਲ- ਤੁਹਾਡੀ ਕੀ ਰਾਏ ਹੈਗੀ ਹੈ ਜੀ ਬਜਟ ਨੂੰ ਲੈ ਕੇ?
ਮੇਰੇ ਅਕੋਰਡਿੰਗ ਇੰਡਸਟਰੀਅਲ ਸੈਕਟਰ ਜਿਹੜਾ ਉਹ ਵਧਣਾ ਚਾਹੀਦਾ ਤਾਂ ਕਿ ਬੱਚਿਆਂ ਨੂੰ ਜੋਬਸ ਇੱਥੇ ਮਿਲਣ। ਨਾਲੇ ਪ੍ਰਾਈਵੇਟ ਯੂਨੀਵਰਸਿਟੀਜ਼ ਜਿਹੜੀਆਂ ਉਹ ਬਹੁਤ ਜ਼ਿਆਦਾ ਚਾਰਜ ਕਰ ਰਹੀਆਂ। ਹਰ ਇੱਕ ਦਾ ਫਾਈਨੈਂਸ਼ੀਅਲ ਬੈਕਗਰਾਉਂਡ ਇੰਨਾ ਅਲਾਓ ਨਹੀਂ ਕਰਦਾ, ਉਹ ਅਫੋਰਡ ਨਹੀਂ ਕਰ ਸਕਦੇ। ਸੋ ਮੇਰੇ ਅਕੋਰਡਿੰਗ ਗਵਰਨਮੈਂਟ ਨੂੰ ਇਨੀਸ਼ੀਏਟਿਵਸ ਪ੍ਰਾਈਵੇਟ ਸੈਕਟਰ ਵਿੱਚ ਵੀ ਲੈਣੇ ਚਾਹੀਦੇ ਆ ਕਿ ਰੀਜ਼ਨੇਬਲ ਫੀਸਾਂ ਹੋਣ ਤੇ ਸਾਰੇ ਬੱਚੇ ਇੱਥੇ ਇੱਥੇ ਹੀ ਪੜ੍ਹ ਸਕਣ, ਉਹਨਾਂ ਨੂੰ ਫੋਰਨ ਜਾਣਾ ਨਾ ਪਵੇ। ਪਲੱਸ ਫੈਸਿਲਿਟੀਜ਼ ਵੀ ਮਿਲਣੀਆਂ ਚਾਹੀਦੀਆਂ ਇੱਥੇ, ਜਿਵੇਂ ਆਪਣੀ ਪਸੰਦੀਦਾ ਸਬਜੈਕਟਸ, ਆਪਣੀ ਪ੍ਰੈਕਟੀਕਲ ਨੌਲੇਜ ਦੀ ਪ੍ਰੈਕਟਿਸ, ਇੱਥੇ ਮਾਹੌਲ ਉਹੋ ਜਿਹੇ ਬਣਾਉਣੇ ਚਾਹੀਦੇ ਆ ਕਿ ਪੜ੍ਹਦੇ ਪੜ੍ਹਦੇ ਹੀ ਬੱਚਿਆਂ ਨੂੰ ਪਤਾ ਚੱਲ ਜਾਏ ਕਿ ਕੰਮ ਕਿਵੇਂ ਕਰੀਦਾ ਹੁੰਦਾ। ਪ੍ਰੈਕਟੀਕਲ ਨੌਲੇਜ ਵੀ ਇੱਥੇ ਮਿਲ ਜੇ, ਥਿਓਰੀਟੀਕਲ ਨੌਲੇਜ ਵੀ ਇੱਥੇ ਮਿਲ ਜੇ, ਤਾਂ ਕਿ ਜਿਵੇਂ ਇਹਨਾਂ ਨੇ ਕਿਹਾ, ਜਲਦੀ ਤੋਂ ਜਲਦੀ ਬੱਚੇ ਸੈਲਫ ਐਫੀਸ਼ੀਐਂਟ ਹੋ ਪਾਉਣ।
ਤੁਹਾਡਾ ਮਤਲਬ ਪ੍ਰੈਕਟੀਕਲ ਨਹੀਂ ਕਰਵਾਇਆ ਜਾਂਦਾ ਹੈਗਾ ਜਦੋਂ ਆਪਾਂ ਕਰਦੇ?
ਪ੍ਰੈਕਟੀਕਲ ਉਸ ਲੈਵਲ ਤੱਕ ਨਹੀਂ ਕਰਵਾਇਆ ਜਾਂਦਾ ਇੱਥੇ। ਫੋਰਨ ਵਿੱਚ ਪ੍ਰੈਕਟੀਕਲ ਉਸ ਲੈਵਲ ਤੱਕ ਕਰਵਾਇਆ ਜਾਂਦਾ ਕਿ ਪੜ੍ਹਦੇ ਪੜ੍ਹਦੇ ਦੇ ਨਾਲ ਹੀ ਬੱਚਿਆਂ ਨੂੰ ਪਤਾ ਲੱਗ ਜਾਂਦਾ ਕੰਮ ਕਿਵੇਂ ਕਰਦਾ।
ਬਿਲਕੁਲ, ਇਹਨਾਂ ਦਾ ਬਹੁਤ ਵਧੀਆ ਇੱਕ ਇਹਨਾਂ ਨੇ ਮੰਗ ਕੀਤੀ ਹੈਗੀ ਹੈ ਕਿ ਸਾਨੂੰ ਜਿਹੜਾ ਪ੍ਰੈਕਟੀਕਲ ਨੌਲੇਜ ਦੇ ਨਾਲ ਹੋਣਾ ਚਾਹੀਦਾ ਤਾਂ ਕਿ ਅਸੀਂ ਅਗਾਂਹ ਜਾ ਕੇ ਆਪਣੇ ਸਕਸੈਸ ਪੂਰੀ ਕਰ ਸਕੀਏ। ਬੱਚੇ ਨੇ ਗੱਲ ਕੀਤੀ ਕਿ ਪ੍ਰੈਕਟੀਕਲ ਦੀ, ਇਹਦੇ ਬਾਰੇ ਤੁਹਾਡੀ ਕੀ ਰਾਏ ਹੈਗੀ ਹੈ?
ਹਾਂਜੀ। ਹਾਂਜੀ, ਜਿਵੇਂ ਅਸੀਂ ਕਾਮਰਸ ਸਟੂਡੈਂਟਸ ਆ, ਮੈਨੂੰ ਲੱਗਦਾ ਹੈ ਕਿ ਕਈ ਕਾਲਜਿਸ ਵਿੱਚ ਤਾਂ ਇੰਡੀਆ ਦੀ ਇਹੋ ਜਿਹਾ ਫੈਸਿਲਿਟੀ ਹੈਗੀ ਹੈ ਕਿ ਤੁਸੀਂ ਤੁਹਾਨੂੰ ਪ੍ਰੈਕਟੀਕਲ ਨੌਲੇਜ ਦਿੱਤੀ ਜਾਂਦੀ ਹੈ, ਤੁਹਾਨੂੰ ਉੱਥੇ ਭੇਜ ਦਿੱਤਾ ਜਾਂਦਾ ਬੈਂਕਿੰਗ ਸੈਕਟਰਸ ਵਿੱਚ ਪ੍ਰੋਜੈਕਟਸ ਬਣਾਉਣ ਲਈ। ਲੇਕਿਨ ਜਿਵੇਂ ਮੈਨੂੰ ਲੱਗਦਾ ਕਿ ਜਿਹੜੇ ਸਾਡੇ ਕਾਲਜਿਸ ਹੈ, ਜਿਹੜੇ ਗਰਾਊਂਡ ਲੈਵਲ 'ਤੇ ਥੋੜ੍ਹੇ ਜਿਹੇ ਹੈਗੇ ਹੈ, ਉੱਥੇ ਇਹ ਫੈਸਿਲਿਟੀ ਨਹੀਂ ਹੈਗੀ, ਸਾਨੂੰ ਸਿਰਫ ਥਿਓਰੇਟੀਕਲ ਨੌਲੇਜ ਦਿੱਤੀ ਜਾਂਦੀ ਹੈ। ਇਸ ਲਈ ਮੈਨੂੰ ਲੱਗਦਾ ਜਦੋਂ ਅਸੀਂ ਉੱਥੇ ਜਾਂਦੇ, ਇੰਟਰਵਿਊਜ਼ ਦੇਣ ਜਾਂਦੇ ਹਾਂ ਜੋਬ ਦੀਆਂ, ਫਿਰ ਉੱਥੇ ਸਾਨੂੰ ਆਫ ਕੋਰਸ ਪ੍ਰੋਬਲਮ ਆਏਗੀ, ਕਿਉਂਕਿ ਸਾਨੂੰ ਪ੍ਰੈਕਟੀਕਲ ਨੌਲੇਜ ਤਾਂ ਹੈ ਨਹੀਂ ਚੀਜ਼ਾਂ ਦੀ, ਸਿਰਫ ਥਿਓਰੇਟੀਕਲ ਹੈ। ਜਦੋਂ ਆਪਾਂ ਪ੍ਰੈਕਟੀਕਲ ਚੀਜ਼ ਨੂੰ ਕਰਦੇ ਉਦੋਂ ਸਾਨੂੰ ਜ਼ਿਆਦਾ ਨੌਲੇਜ ਮਿਲਦੀ ਹੈ। ਸੋ I guess ਕਿ ਆਪਾਂ ਨੂੰ ਪ੍ਰੈਕਟੀਕਲ ਨੌਲੇਜ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ। ਕੁਛ ਮਾਰਕਸ, ਕੁਛ ਪਰਸੈਂਟੇਜ ਜਿਹੜੀ ਆਪਣੀ ਹੁੰਦੀ ਹੈ ਇੱਕ ਬੱਚੇ ਦੀ, ਉਹ ਪ੍ਰੈਕਟੀਕਲ ਨੌਲੇਜ ਦੀ ਵੀ ਹੋਣੀ ਚਾਹੀਦੀ ਹੈ ਕਿ ਬੱਚੇ ਨੇ ਕਿੰਨਾ ਪ੍ਰੈਕਟੀਕਲੀ ਉਹ ਚੀਜ਼ ਨੂੰ ਕੀਤਾ ਬੈਂਕਿੰਗ ਸੈਕਟਰ 'ਚ ਜਾ ਕੇ, ਇੰਡਸਟਰੀਜ਼ ਵਿੱਚ ਜਾ ਕੇ।
ਬਜਟ ਦੇ ਵਿੱਚ ਤੁਸੀਂ ਇਹ ਮੰਗ ਕਰਦੇ ਹੋ ਵੀ ਇਹ ਹੋਣੀ ਚਾਹੀਦੀ ਹੈ ਸਰ?
ਹਾਂਜੀ, ਇਸ 'ਚ ਵੀ ਐਜੂਕੇਸ਼ਨ 'ਚ ਇਹ ਵੀ ਇਨਕਲੂਡ ਕਰਨਾ ਚਾਹੀਦਾ ਉਹਨਾਂ ਨੂੰ ਕਿ ਬੱਚੇ ਨੂੰ ਪ੍ਰੈਕਟੀਕਲ ਨੌਲੇਜ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ।
ਬਹੁਤ ਅੱਛੀ ਜਿਹੜੀ ਗੱਲ ਕੀਤੀ ਹੈਗੀ ਕਿ ਇਸ ਚੀਜ਼ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈਗਾ, ਕਿਉਂਕਿ ਬੱਚੇ ਜਿਹੜੇ ਹੈਗੇ ਨੇ ਵਿਦੇਸ਼ਾਂ ਜਾ ਰਹੇ ਨੇ। ਅਸੀਂ ਦੇਖ ਰਹੇ ਹਾਂ ਲਗਾਤਾਰ ਕਿ ਯੂਵਾ ਪੰਜਾਬ ਦੇ ਵਿੱਚੋਂ ਇਸ ਵੇਲੇ ਖਤਮ ਹੁੰਦਾ ਜਾ ਰਿਹਾ ਜੀ, ਪੰਜਾਬ ਦੇ ਵਿੱਚੋਂ ਯੂਵਾ ਜਿਹੜਾ ਬਾਹਰ ਜਾ ਰਿਹਾ। ਬਜਟ ਦੇ ਵਿੱਚ ਤੁਸੀਂ ਕੀ ਕਹੋਗੇ ਵੀ ਸਰਕਾਰ ਇਹਨਾਂ ਯੂਵਾ ਦੇ ਉੱਤੇ ਕੁਛ, ਯੂਵਾ ਵਾਸਤੇ ਕੁਛ ਕਰੇ?
ਪੰਜਾਬ ਵਿੱਚ ਮੋਸਟਲੀ ਐਗਰੀਕਲਚਰ ਲੈਂਡ ਹੀ ਹੈ, ਤਾਂ ਸਾਨੂੰ ਸਭ ਨੂੰ ਹੀ ਪਤਾ ਹੈ ਕਿ ਇੱਥੇ ਸਿਰਫ ਐਗਰੀਕਲਚਰ ਹੀ ਕੀਤੀ ਜਾਂਦੀ ਹੈ। ਬੱਚੇ ਅੱਜ ਦੇ ਟਾਈਮ 'ਚ ਇੰਨੀ ਹਾਰਡ ਵਰਕ ਨਹੀਂ ਕਰਨਾ ਚਾਹੁੰਦੇ ਬਾਹਰ ਜਾ ਕੇ, ਉਹਨਾਂ ਨੂੰ ਇੱਥੇ ਕੋਈ ਵੀ ਇੰਡਸਟਰੀ ਇੰਨੀ ਡਿਵੈਲਪਮੈਂਟ ਹੈ ਨਹੀਂ ਗੀਆਂ। ਇਸੇ ਕਰਕੇ ਬੱਚਿਆਂ ਨੂੰ ਪੰਜਾਬ ਦੇ ਜ਼ਿਆਦਾਤਰ ਸਟੂਡੈਂਟਸ, ਯੂਥ ਬਾਹਰ ਜਾ ਕੇ ਕੰਮ ਕਰਨਾ ਚਾਹੁੰਦੀ ਹੁੰਦੀ ਹੈ, ਕਿਉਂਕਿ ਉੱਥੇ ਉਹਨਾਂ ਨੂੰ ਜ਼ਿਆਦਾ ਓਪਰਚੁਨਿਟੀਜ਼ ਮਿਲਦੀਆਂ ਪਈਆਂ ਜ਼ਿਆਦਾ। ਆਪ ਨੂੰ ਪਤਾ ਟਵੰਟੀ ਪਰਸੈਂਟ ਆਫ ਪੰਜਾਬ ਕੈਨੇਡਾ ਵਿੱਚ ਪੰਜਾਬ ਦੀ ਯੂਥ ਹੀ ਰਹਿੰਦੀ ਹੈ, ਪੰਜਾਬ ਦੇ ਸਿਟੀਜ਼ਨਸ ਹੀ ਹੁੰਦੇ ਹੈ। ਤਾਂ ਹੀ ਇਸ ਕਰਕੇ, ਕਿਉਂਕਿ ਉੱਥੇ ਜ਼ਿਆਦਾ ਓਪਰਚੁਨਿਟੀਜ਼ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਇੰਪਲੋਇਮੈਂਟ ਦਿੱਤੀ ਜਾਂਦੀ ਹੈ, ਉਹਨਾਂ ਨੂੰ ਉਨੀ ਜਿੰਨੀ ਉਹ ਅਰਨ ਕਰਨਾ ਚਾਹੁੰਦੇ ਉਹਨਾਂ ਨੂੰ ਅਰਨਿੰਗਸ ਮਿਲਦੀਆਂ ਜਾਂਦੀਆਂ, ਜਿਹੜੀ ਕਿ ਇੱਥੇ ਪਲੱਸ ਟੂ ਤੋਂ ਬਾਅਦ ਵੀ ਉੱਥੇ ਓਪਰਚੁਨਿਟੀਜ਼ ਹੈ, ਜੋ ਕਿ ਇੱਥੇ ਬਿਲਕੁਲ ਵੀ ਨਹੀਂ ਹੈ। ਇੱਥੇ ਬੱਚਿਆਂ ਨੂੰ ਸਿਰਫ ਵਰਕਿੰਗ ਦੀ ਹੀ ਓਪਰਚੁਨਿਟੀਜ਼ ਹੈਗੀਆਂ। ਜੇ ਉਹ ਗ੍ਰੈਜੂਏਸ਼ਨਸ ਵੀ ਕਰਦੇ ਆ ਤਾਂ ਵੀ ਉਹਨਾਂ ਨੂੰ ਪ੍ਰੋਪਰ ਓਪਰਚੁਨਿਟੀਜ਼ ਨਹੀਂ ਮਿਲਦੀਆਂ, ਫਿਰ ਉਹਨਾਂ ਨੂੰ ਨਾਲ ਕੋਈ ਹੋਰ ਸਟੱਡੀ ਵੀ ਕਰਨੀ ਪੈਂਦੀ, ਅਤੇ ਮੋਸਟਲੀ ਸਾਰੇ ਬੱਚੇ ਇੰਨੇ ਇੰਟੈਲੀਜੈਂਟ ਨਹੀਂ ਹੁੰਦੇ ਕਿ ਉਹ ਇੰਨਾ ਕੁਛ ਪੜ੍ਹ ਪਾਉਣ, ਇੰਨਾ ਕੁਛ ਕਰ ਪਾਉਣ, ਜਾਂ ਇੰਨਾ ਉਹਨਾਂ ਕੋਲ ਇੰਨੀ ਉਹ ਕਰ ਕਰ ਪਾਉਣ, ਜਾਂ ਹਰ ਕੋਈ ਬੱਚਾ ਇੰਨਾ ਕ੍ਰੀਏਟਿਵ ਨਹੀਂ ਹੁੰਦਾ ਕਿ ਕਿਸੇ ਨਾ ਕਿਸੇ ਫੀਲਡ 'ਚ ਅੱਗੇ ਵੱਧ ਪਾਵੇ। ਆ ਪੰਜਾਬ ਵਿੱਚ ਸਪੋਰਟਸ ਦੀ ਵੀ ਕੋਈ ਓਪਰਚੁਨਿਟੀਜ਼ ਨਹੀਂ। ਅਗਰ ਬੱਚੇ ਸਪੋਰਟਸ ਵਿੱਚ ਕੁਝ ਕਰਨਾ ਚਾਹੁੰਦੇ ਤਾਂ ਸਪੋਰਟਸ ਦੀ ਵੀ ਪ੍ਰੋਪਰ ਓਪਰਚੁਨਿਟੀਜ਼ ਅਵੇਲੇਬਲ ਨਹੀਂ। ਇਸ ਲਈ ਮੈਂ ਤਾਂ ਚਾਹੁੰਦੀ ਹਾਂ ਕਿ ਆਪਣੇ
ਕੇਂਦਰ ਕੇਂਦਰ ਸਰਕਾਰ ਤੋਂ ਆਪਾਂ ਕੀ ਚਾਹੁੰਦੇ ਹਾਂ?
ਆਪਾਂ ਕੇਂਦਰ ਸਰਕਾਰ ਤੋਂ ਇਹੀ ਚਾਹੁੰਦੇ ਹਾਂ ਕਿ ਪੰਜਾਬ ਵਿੱਚ ਜ਼ਿਆਦਾ ਤੋਂ ਜ਼ਿਆਦਾ ਅੱਛੀ ਐਜੂਕੇਸ਼ਨ ਦਿੱਤੀ ਜਾਵੇ, ਸਪੋਰਟਸ ਓਪਰਚੁਨਿਟੀਜ਼ ਅਵੇਲੇਬਲ ਕੀਤੀਆਂ ਜਾਣ, ਟ੍ਰੇਨਿੰਗ ਅੱਛੀ ਦਿੱਤੀ ਜਾਵੇ, ਇੰਡਸਟਰੀ ਗਰੋ ਕੀਤੀ ਜਾਵੇ ਪੰਜਾਬ ਵਿੱਚ।
ਬਿਲਕੁਲ ਜੀ, ਬੱਚਿਆਂ ਨੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈਗੀ ਹੈ ਕਿ ਪੰਜਾਬ ਦੀ ਐਜੂਕੇਸ਼ਨ ਜਿਹੜੀ ਕਿ ਸਿਸਟਮ ਹੈਗਾ ਇਹਨੂੰ ਸੁਧਾਰ ਲਿਆ ਜਾਂਦਾ ਹੋਵੇ। ਕੁਝ ਮੇਰੇ ਨਾਲ ਸਰ ਵੀ ਖੜੇ ਨੇ। ਸਰ, ਕੀ ਉਮੀਦਾਂ ਹੈਗੀਆਂ ਜੀ ਇਸ ਬਜਟ ਤੋਂ ਤੁਹਾਨੂੰ?
ਮੈਂ ਇਹ ਚਾਹੁੰਦਾ ਜੀ ਕਿ ਇਸ ਬਜਟ ਵਿੱਚ ਨਾ ਮਤਲਬ ਜਿਹੜਾ ਪਾਵਰ ਸੈਕਟਰ ਆ, ਜੇ ਉਹਨੂੰ ਨਿਊਕਲੀਅਰ ਪਾਵਰ ਵਧਾਈ ਜਾਵੇ ਤਾਂ ਉਹਨਾਂ ਇੰਡਸਟਰੀ ਕਾਫੀ ਇੰਪਰੂਵ ਹੋ ਸਕਦੀ ਹੈ, ਕਿਉਂਕਿ ਜਿੰਨੀ ਇੰਡਸਟਰੀ ਪ੍ਰਮੋਟ ਹੋ ਗਈ, ਜਿੰਨੇ ਆਪਣੇ ਅਨਇੰਪਲਾਈਡ ਯੂਥ ਆ, ਉਹਨਾਂ ਨੂੰ ਸਿਰਫ ਇੰਡਸਟਰੀ ਚੱਲ ਸਕਦੀ ਹੈ। ਜਿੰਨੀ ਆਪਣੀ ਜਨਸੰਖਿਆ ਵੱਧ ਗਈ, ਇੰਨੀਆਂ ਗੌਰਮੈਂਟ ਜੋਬ ਨਹੀਂ ਮਿਲ ਸਕਦੀਆਂ, ਪ੍ਰਾਈਵੇਟ ਸੈਕਟਰ ਹੀ ਚੱਲ ਸਕਦਾ। ਅਤੇ ਪ੍ਰਾਈਵੇਟ ਸੈਕਟਰ ਐਨਹਾਂਸ ਕਰਨਾ ਚਾਹੀਦਾ ਅਤੇ ਜਿਹੜੇ ਜੋਬ ਓਰੀਐਂਟਡ ਕੋਰਸਸ ਆ, ਇੱਕ ਉਹ ਇੰਟਰੋਡਿਊਸ ਕਰਨੇ ਚਾਹੀਦੇ ਆ, ਇੱਕ ਟੈਕਨੋਲੋਜੀ ਡਿਵੈਲਪ ਹੋਣੀ ਚਾਹੀਦੀ ਆ, ਤਾਂ ਹੀ ਆਪਣੇ ਬੱਚੇ ਬਾਹਰ ਜਾਣ ਤੋਂ ਰੁਕਣਗੇ ਜੀ।
ਟੈਕਨੋਲੋਜੀ ਵੱਲ ਜ਼ਿਆਦਾ ਜਿਹੜਾ ਹੈਗਾ ਧਿਆਨ ਦੇਣ ਦੀ ਲੋੜ ਹੈਗੀ ਹੈ ਔਰ ਰੋਜ਼ਗਾਰ ਤਾਂ ਬਾਰ-ਬਾਰ ਇਹੀ ਗੱਲ ਕੀਤੀ ਜਾਂਦੀ ਹੈਗੀ ਹੈ ਕਿ ਬਜਟ ਦੇ ਵਿੱਚ ਜਿਹੜਾ ਹੈਗਾ ਰੋਜ਼ਗਾਰ ਮੁਹੱਈਆ ਕਰਾਉਣ ਦੀਆਂ ਜਿਹੜੀਆਂ ਗੱਲ। ਮੈਮ, ਬਜਟ ਆ ਰਿਹਾ ਹੈਗਾ, ਰੋਜ਼ਗਾਰ ਦੀ ਗੱਲ ਚੱਲ ਰਹੀ ਹੈਗੀ ਹੈ, ਇੰਡਸਟਰੀ ਦੀ ਗੱਲ ਚੱਲ ਰਹੀ ਹੈਗੀ ਹੈ, ਸਟੂਡੈਂਟਸਾਂ ਦੀ ਹੈਗੀ ਹੈ। ਤੁਸੀਂ ਇੱਕ ਗ੍ਰਹਿਣੀ ਹੋ, ਘਰ ਚਲਾਉਂਦੇ ਹੋ, ਘਰ ਚਲਾਉਣ ਵਾਸਤੇ ਬਜਟ ਦੇ ਵਿੱਚ ਤੁਹਾਨੂੰ ਕੀ ਚਾਹੀਦਾ ਹੈ?
ਸਰ, ਬੇਸਿਕਲੀ ਬਜਟ ਵਿੱਚ ਉਹ ਚੀਜ਼ਾਂ ਹੋਣੀਆਂ ਚਾਹੀਦੀਆਂ ਜਿਹਦੇ ਨਾਲ ਇਨਫਲੇਸ਼ਨ ਕੰਟਰੋਲ ਹੋ ਸਕੇ, ਕਾਸਟ ਆਫ ਲਿਵਿੰਗ ਜਿਹੜੀ ਹੈ ਉਹ ਰਿਡਿਊਸ ਹੋਵੇ, ਤਾਂ ਕਿ ਲੋਕ ਜਿਹੜੇ ਹਰ ਕੈਟਾਗਰੀ ਦੇ ਲੋਕ ਜਿਹੜੇ ਹੈ, ਹਰ ਇਨਕਮ ਲੋਕ, ਹਰ ਇਨਕਮ ਲੈਵਲ ਵਾਲੇ ਲੋਕ ਜਿਹੜੇ ਹੈ, ਉਹ ਆਪਣੀਆਂ ਬੇਸਿਕ ਨੈਸੈਸਿਟੀਜ਼ ਨੂੰ ਪੂਰੀਆਂ ਕਰ ਸਕਣ। ਬੇਸਿਕਲੀ ਗਵਰਨਮੈਂਟ ਨੂੰ ਇਨਫਲੇਸ਼ਨ ਕੰਟਰੋਲ ਕਰਨ ਦੀ ਲੋੜ ਹੈ। ਇਨਫਲੇਸ਼ਨ ਕੰਟਰੋਲ ਕਰਨ ਤੇ ਲੋਕਾਂ ਦੇ ਰੋਜ਼ਗਾਰ ਕ੍ਰੀਏਟ ਕਰਕੇ, ਇੰਪਲੋਇਮੈਂਟ ਓਪਰਚੁਨਿਟੀਜ਼ ਕ੍ਰੀਏਟ ਕਰਕੇ ਲੋਕਾਂ ਦੇ ਹੱਥਾਂ ਵਿੱਚ ਪਰਚੇਜ਼ਿੰਗ ਪਾਵਰ ਦੇ।
ਲਗਾਤਾਰ ਇਹੀ ਮੰਗ ਉੱਠ ਰਹੀ ਹੈਗੀ ਹੈ ਜੀ ਬਜਟ ਦੇ ਵਿੱਚ। ਆਪਾਂ ਪੰਜਾਬ 'ਚ ਬੈਠੇ ਹੈਗੇ ਆ, ਕੇਂਦਰ ਸਰਕਾਰ ਵੱਲੋਂ ਪੰਜਾਬ ਵਾਸਤੇ ਕੀ ਜਿਹੜੀਆਂ ਬਜਟ ਦੇ ਵਿੱਚ ਸਹੂਲਤਾਂ ਹੋਣੀਆਂ ਚਾਹੀਦੀਆਂ?
ਜਿੱਥੋਂ ਤੱਕ ਬੱਚਿਆਂ ਨੇ ਵੀ ਕਿਹਾ ਜੀ, ਐਜੂਕੇਸ਼ਨ ਦੇ ਪੁਆਇੰਟ ਆਫ View ਨਾਲ ਮੈਂ ਇਹ ਸਪੋਜ਼ ਕਰਦਾ ਹਾਂ ਜੀ ਕਿ ਜਦੋਂ ਬੱਚਿਆਂ ਦੀ ਨਵਾਂ ਸੈਸ਼ਨ ਸਟਾਰਟ ਹੁੰਦਾ ਵਾ, ਐਡਮਿਸ਼ਨ ਹੁੰਦੀ ਹੈ, ਤਾਂ ਅਸੀਂ ਦੇਖਦੇ ਹਾਂ ਕਿ ਬੱਚੇ ਕਿਸ ਤਰੀਕੇ ਨਾਲ ਛੋਟੇ ਜਿਹੇ ਅਮਾਊਂਟ ਨੂੰ ਜੁਟਾਉਣ ਦੇ ਵਿੱਚ ਕਿੰਨੀ ਮੁਸ਼ਕਲਾਤ ਫੇਸ ਕਰਦੇ ਹੈਗੇ ਹੈ। ਮੇਰੇ ਹਿਸਾਬ ਨਾਲ ਗੌਰਮੈਂਟ ਨੂੰ, ਸੈਂਟਰ ਗੌਰਮੈਂਟ ਨੂੰ ਇਹ ਚਾਹੀਦਾ ਵੈ ਕਿ ਕੋਈ ਕ੍ਰਾਈਟੇਰੀਆ ਫਿਕਸ ਕਰਕੇ ਮਤਲਬ ਕਿ ਇਹੋ ਜਿਹੇ ਬੱਚਿਆਂ ਦੀ ਹੈਲਪ ਕਰੇ, ਤਾਂ ਕਰਕੇ ਬੱਚੇ ਵੱਧ ਤੋਂ ਵੱਧ ਐਜੂਕੇਸ਼ਨ ਲੈ ਸਕਣ। ਉਹਨਾਂ ਦੀ ਸਕਾਲਰਸ਼ਿਪ ਹੋਣ ਜਿਹੜੇ ਕਿ ਪਲੱਸ ਟੂ ਲੈਵਲ ਦੇ ਉੱਪਰ ਬੱਚਿਆਂ ਨੂੰ ਆਫਰ ਕੀਤੇ ਜਾਣ, ਤਾਂ ਕਰਕੇ ਬੱਚਿਆਂ ਨੂੰ ਜੇ ਸਟੱਡੀ ਇੱਥੇ ਹੀ ਘੱਟ ਰੇਟ ਦੇ ਉੱਪਰ ਮਿਲ ਜਾਵੇ ਜਾਂ ਫ੍ਰੀ ਮਿਲ ਜਾਵੇ, ਤਾਂ ਮੇਰੇ ਹਿਸਾਬ ਨਾਲ ਬੱਚੇ ਬਾਹਰ ਜਾਣਾ ਬੰਦ ਹੋ ਜਾਣਗੇ ਜੀ।
ਸੋ ਇਹ ਸਨ ਕੁਝ ਸਟੂਡੈਂਟਸ, ਟੀਚਰ ਤੇ ਨਾਲ ਗ੍ਰਹਿਣੀਆਂ, ਜਿਨ੍ਹਾਂ ਦਾ ਕਹਿਣਾ ਸੀਗਾ ਕਿ ਇਸ ਬਜਟ ਦੇ ਵਿੱਚ ਖਾਸ ਕਰ ਜਿਹੜਾ ਚੁਣਾਵੀ ਬਜਟ ਆ ਰਿਹਾ ਹੈਗਾ, ਕਿਉਂਕਿ ਵੀਹ ਸੌ ਚੌਵੀ ਦੇ ਵਿੱਚ ਜਿਹੜੇ ਹੈਗੇ ਨੇ ਚੁਣਾਵ ਹੋਣ ਜਾ ਰਹੇ ਨੇ ਔਰ ਬਜਟ ਦੇ ਵਿੱਚ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਧਿਆਨ ਜਿਹੜਾ ਹੈਗਾ ਕੇਂਦਰ ਨੂੰ ਪੰਜਾਬ ਵੱਲ ਦੇਣਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਇੰਡਸਟਰੀ ਜਿਹੜੀ ਹੈਗੀ ਹੈ ਉਹ ਬਿਲਕੁਲ ਖਤਮ ਹੁੰਦੀ ਜਾਂਦੀ ਹੈ, ਐਜੂਕੇਸ਼ਨ ਜਿਹੜੀ ਹੈਗੀ ਹੈ ਉਹ ਖਤਮ ਹੋ ਜਾਂਦੀ ਹੈ, ਕਿਉਂਕਿ ਯੁਵਾ ਜਿਹੜਾ ਹੈਗਾ ਸਾਰਾ ਵਿਦੇਸ਼ਾਂ ਦੇ ਵਿੱਚ ਜਾ ਰਿਹਾ ਹੈਗਾ ਔਰ ਜੇਕਰ ਅਸੀਂ ਵਿਦੇਸ਼ਾਂ ਦੇ ਵਿੱਚੋਂ ਯੁਵਾ ਨੂੰ ਰੋਕਣਾ ਹੈਗਾ ਤੇ ਉਹ ਯੁਵਾ ਦੀ ਜਿਹੜੀ ਡਿਮਾਂਡ ਹੈਗੀ ਹੈ ਕਿ ਅੱਛੇ ਕਾਲਜਸ ਹੋਣ, ਅੱਛੇ ਕੋਰਸਿਸ ਕਰਵਾਏ ਜਾਣ, ਤਾਂ ਕੇਂਦਰ ਸਰਕਾਰ ਪੰਜਾਬ ਵਾਸਤੇ ਖਾਸ ਕਰ ਜਿਹੜਾ ਹੈਗਾ ਐਜੂਕੇਸ਼ਨ ਦਾ ਬਜਟ ਜਿਹੜਾ ਹੈਗਾ ਬਹੁਤ ਅੱਛਾ ਰੱਖੇ। ਵਿਪਨ ਕਾਰਾ, ਮੋਗਾ।